ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵਾਰਸ ਪੰਜਾਬ ਦੀ ਜਥੇਬੰਦੀ ਵਾਲੇ ਨੇ ਨਾ, ਵੈਸੇ ਤਾਂ ਮੈਂ ਇਹ ਵਾਰਸ ਪੰਜਾਬ ਦੇ ਨੇ, ਵਾਰਸ ਪੰਜਾਬ ਦੇ ਬਣਨਾ ਕਦੇ ਖਾਲਾ ਜੀ ਦਾ ਵਾੜਾ ਨਹੀਂ। ਇਹਨਾਂ ਦੇ ਦੋ ਬੁਲਾਰੇ ਨੇ। ਬੁਲਾਰੇ ਕਾਹਦੇ ਨੇ? ਹਰਾਮਖੋਰ ਨੇ। ਇੱਕ ਤਾਂ ਜਿਹੜਾ ਰਜਿੰਦਰ ਸਿੰਘ ਤਲਵੰਡੀ ਹੈ, ਤਰਨ ਤਾਰਨ ਵਿਧਾਨ ਸਭਾ ਹਲਕੇ ਵਿੱਚ ਉਹਦਾ ਪਿੰਡ ਪੈਂਦਾ, ਤੇ ਉਹਦੀ ਪੱਤਰਕਾਰਾਂ ਦੇ ਨਾਲ ਜਿਹੜੀ ਬਹਿਸ ਹੋਈ ਹੈ ਤੇ ਉਹਤੇ ਥੋੜ੍ਹੀ ਜਿਹੀ ਮੈਂ ਗੱਲ ਕਰਨੀ ਹੈ। ਪੱਤਰਕਾਰਾਂ ਨੂੰ ਕਹਿੰਦਾ ਤੁਸੀਂ ਪੈਸੇ ਦੇ ਕੇ, ਪੈਸੇ ਲੈ ਕੇ, ਪੈਸੇ ਫੜੋ ਫੜਾਈ ਕਰਕੇ ਤੁਸੀਂ ਖਬਰਾਂ ਲਾਉਂਦੇ ਹੋ, ਇਹ ਗੱਲ ਕਹੀ। ਅਸਲ ਉਹਨਾਂ ਨੇ ਸਵਾਲ ਪਤਾ ਕੀ ਕੀਤੇ ਸੀ? ਪਹਿਲਾਂ ਤਾਂ ਅੰਮ੍ਰਿਤਪਾਲ ਦੇ ਭਾਪੇ ਨੂੰ ਸਵਾਲ ਕੀਤਾ ਪੱਤਰਕਾਰ, ਕਹਿੰਦੇ ਕਹਿੰਦੇ ਤੁਹਾਨੂੰ ਖਡੂਰ ਸਾਹਿਬ ਦੇ ਲੋਕਾਂ ਨੇ ਜਿਤਾਇਆ, ਤੁਸੀਂ ਖਡੂਰ ਸਾਹਿਬ ਲਈ ਕੀ ਕਰਤਾ? ਤੁਸੀਂ ਹੁਣ ਦੁਬਾਰਾ ਤਰਨ ਤਾਰਨ ਵਿਧਾਨ ਸਭਾ ਦੀ ਚੋਣ ਲਈ ਵੋਟਾਂ ਮੰਗਣ ਵਾਸਤੇ ਆ ਗਏ। ਇਹ ਸਵਾਲ ਜਾਇਜ਼ ਨੇ ਜੀ? ਕੀ ਕਰਤਾ ਖਡੂਰ ਸਾਹਿਬ ਵਿਖੇ? ਅੰਮ੍ਰਿਤਪਾਲ ਦਾ ਪਾਪਾ ਚੁੱਪ ਕਰ ਗਿਆ, ਉਹਨੂੰ ਪਤਾ ਸੀ ਵੀ ਜੁੱਤੀ ਫਿਰੂ, ਕੀਤਾ ਕੁਛ ਨਹੀਂ। ਉਹ ਕਹਿੰਦੇ ਨਾ ਕੋਈ ਫੰਡ ਆਇਆ ਸੈਂਟਰ ਸਰਕਾਰ ਵੱਲੋਂ ਤੇ ਨਾ ਕੋਈ ਤੁਸੀਂ ਕੰਮ ਕਰਾਇਆ, ਕੋਈ ਵਿਕਾਸ ਨਹੀਂ ਹੋਇਆ ਉੱਥੇ, ਕਾਹਦੇ ਲਈ ਵੋਟਾਂ ਮੰਗਣ ਵਾਸਤੇ ਆ ਗਏ? ਅੱਛਾ, ਜਿਹੜਾ ਇਹ ਰਜਿੰਦਰ ਸਿੰਘ ਹੈ ਨਾ ਤਲਵੰਡੀ, ਇਹ ਆਪਣੇ ਆਪ ਮੂਹਰੇ ਆ ਕੇ ਕਹਿੰਦਾ ਮੈਂ ਮੁੱਖ ਬੁਲਾਰਾ, ਤੂੰ ਕੌਣ ਮੈਂ ਖਾਮਖਾਹ। ਇਹ ਬੁਲਾਰਾ ਕੌਣ ਹੈ ਪਤਾ ਮੁੱਖ? ਇਹ ਕਥਾ ਵੀ ਕਰਦਾ ਹੈ, ਗੱਪ ਛੜੱਪ ਮਾਰਨੇ ਹੁੰਦੇ ਇਹਨਾਂ ਨੇ। ਇਹ ਉਹ ਬੁਲਾਰਾ ਜਿਹੜਾ ਹੇਮਕੁੰਡੇ ਕੁੜੀ ਨੂੰ ਘੁਮਾਉਂਦਾ ਫਿਰਦਾ ਸੀ, ਉਹ ਕੁੜੀ ਨੂੰ ਧੋਖਾ ਦਿੱਤਾ ਇਹਨੇ, ਉਹ ਕੁੜੀ ਹੁਣ ਸ਼ਾਇਦ ਪਰਚਾ ਵੀ ਕਰਾ ਦੇ, ਗੱਲ ਚੱਲਦੀ ਹੈ। ਇਹ ਉਹ ਕਤੀੜ ਹੈ ਜਿਹੜਾ ਅੰਮ੍ਰਿਤਪਾਲ ਦੀ ਪਾਰਟੀ ਦਾ ਮੁੱਖ ਬੁਲਾਰਾ ਕਹਿੰਦਾ ਆਪਣੇ ਆਪ ਨੂੰ, ਰਜਿੰਦਰ ਤਲਵੰਡੀ। ਸੁਣਿਆ ਹੋਣਾ ਤੁਸੀਂ, ਜਦੋਂ ਹੜ੍ਹਾਂ ਦੇ ਵਿੱਚ ਉੱਥੇ ਕੈਂਪ ਲਾਉਂਦੇ ਸੀ, ਉੱਥੇ ਕਹਿੰਦੇ ਪੈਸਾ ਪੂਸਾ ਇਕੱਠਾ ਕੀਤਾ ਇਹਨਾਂ ਨੇ ਵੀ, ਮੇਰੇ ਕੋਲ ਭੇਜੀਆਂ ਨੇ ਰਿਕਾਰਡਿੰਗਾਂ ਲੋਕਾਂ ਕੋਲੇ, ਲੋਕਾਂ ਦੀਆਂ, ਇਹਨਾਂ ਦੀਆਂ ਵੀ ਆ ਸਾਡੇ ਕੋਲੋਂ ਗੂਗਲ ਪੇ ਭੇਜਿਆ, ਪੈਸੇ ਮੰਗਦੇ ਸੀ, ਬੈਂਕ ਅਕਾਊਂਟ ਭੇਜੇ, ਉਹ ਸਾਰਾ ਕੁਝ ਭੇਜਿਆ। ਪਹਿਲੀ ਗੱਲ ਤਾਂ ਇਹ ਦੱਸੋ ਵੀ ਇਹ ਵਾਰਸ ਪੰਜਾਬ ਦੀ ਜਥੇਬੰਦੀ ਦਾ ਮੁੱਖ ਬੁਲਾਰਾ ਹੈ ਤੇ ਇੱਕ ਕੁੜੀ ਨੂੰ ਹੇਮਕੁੰਡ ਘੁਮਾਉਂਦਾ ਰਿਹਾ, ਸ਼ਰੇਆਮ ਆਡੀਓ ਵੀਡੀਓ ਫੋਟੋਆਂ ਵਾਇਰਲ ਹੋਈਆਂ ਉਹਦੀਆਂ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਇਹ ਤਾਂ ਠਰਕੀਆਂ ਦੀ ਪਾਰਟੀ ਹੈ ਜੀ। ਅੱਛਾ, ਇੱਕ ਹੋਰ ਹੈ ਇਹਨਾਂ ਦਾ, ਉਹ ਚਮਕੌਰਾ।
ਉਹਨੇ ਪੋਸਟ ਪਾਈ, ਉਹ ਜਿਹੜਾ ਸ਼ਾਇਦ ਨਿਹੰਗ ਸਿੰਘ ਹੈ ਗੁਰਦਿਆਲ ਸਿੰਘ, ਉਹਦੀ ਫੋਟੋ ਲਾ ਕੇ ਪੋਸਟ ਪਾਈ। ਕਹਿੰਦਾ ਦੁੱਕੀ ਦੇ ਪੱਤਰਕਾਰ, ਇਹਨਾਂ ਨੂੰ ਕਹਿੰਦਾ ਕੋਈ ਕਿਹੜਾ ਡਿਗਰੀ ਦੀ ਲੋੜ ਹੈ, ਮੈਂ ਚੱਕੋ ਕਹਿੰਦਾ ਪੱਤਰਕਾਰ ਬਣ ਜਾਓ। ਇਹਨਾਂ ਹਰਾਮਖੋਰਾਂ ਨੂੰ ਪੁੱਛੋ ਵੀ ਜਿਹੜੇ MLA ਦੇ ਇਲੈਕਸ਼ਨ ਲੜਦੇ ਨੇ ਉਹਨਾਂ ਨੂੰ ਡਿਗਰੀ ਨਹੀਂ ਚਾਹੀਦੀ? ਉਧਰ ਨਹੀਂ ਸਵਾਲ ਹੁੰਦੇ। ਜਿਹੜਾ ਤੁਸੀਂ ਉੱਥੇ ਸਨੀ ਦਾ ਭਰਾ ਮਨਦੀਪ ਖੜਾ ਕੀਤਾ ਉਹਦੀ ਪੋਲੀਟੀਕਲ ਲਾਈਨ ਦੇ ਵਿੱਚ ਕਿਹੜੀ ਡਿਗਰੀ ਹੈ? ਉਹਨੇ ਰਾਜਨੀਤੀ ਦੀ ਕਿਹੜੀ ਡਿਗਰੀ ਲਈ ਹੈ? ਉਹ ਸ਼ਰੇਆਮ ਕਹੀ ਜਾਂਦਾ, ਕਹਿੰਦਾ ਮੈਂ ਤਾਂ ਕਾਰੋਬਾਰੀ ਹਾਂ। ਕਿਹੜਾ ਕਾਰੋਬਾਰੀ ਹੈ? ਮਿੰਨਤਾਂ ਤਰਲੇ ਕਰਕੇ ਸ਼੍ਰੋਮਣੀ ਕਮੇਟੀ ਤੋਂ ਦੁਕਾਨ ਲਈ ਉਹਨਾਂ ਨੇ, ਕਮੇਟੀ ਕਿਰਾਇਆ ਨਹੀਂ ਲੈਂਦੀ ਉਹਨਾਂ ਤੋਂ। ਕਾਰੋਬਾਰ ਕੀ ਹੈ ਤੁਹਾਡਾ? ਕੀ ਕਾਰੋਬਾਰ ਹੈ ਤੁਹਾਡਾ? ਭੁੱਖ ਨੰਗ ਨਾਲ ਘੁਲਣ ਘੁਲਣ ਵਾਲੇ ਤੁਸੀਂ ਪਰਿਵਾਰ ਹੋ, ਧੀਰ ਮੱਲੀਏ ਤੁਸੀਂ ਪਰਿਵਾਰ ਹੋ, ਤੁਸੀਂ ਪੰਥ ਪੰਥ ਕਹਿ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ। ਛਿੱਤਰਾਂ ਦੀ ਘਾਟ ਨਹੀਂ ਇਹਨਾਂ ਲੋਕਾਂ ਨੂੰ। ਅੱਛਾ, ਜਦੋਂ ਨਾ ਉਹ ਪੱਤਰਕਾਰਾਂ ਦੇ ਨਾਲ ਸਵਾਲ ਜਵਾਬ ਹੁੰਦੇ ਨੇ, ਇਹ ਰਜਿੰਦਰ ਸਿੰਘ ਮੂਹਰੇ ਆ ਗਿਆ, ਪੱਤਰਕਾਰਾਂ ਨੇ ਸਵਾਲ ਜਾਇਜ਼ ਕੀਤੇ ਨੇ। ਉਹ ਕਹਿੰਦੇ ਵੀ ਤੁਸੀਂ ਖਡੂਰ ਸਾਹਿਬ ਤੋਂ ਐਮਪੀ ਬਣ ਗਏ, ਸਰਬਜੀਤ ਫਰੀਦਕੋਟ ਤੋਂ ਬਣ ਗਏ, ਵੀ ਉੱਥੇ ਕੀ ਲੱਲਰ ਲਾਤੇ ਤੁਸੀਂ, ਇਹ ਪੰਜਾਬੀ ਦਾ ਸ਼ਬਦ ਹੈ, ਵੀ ਕਿਹੜੀਆਂ ਮੱਲਾਂ ਮਾਰਤੀਆਂ, ਲੋਕਾਂ ਲਈ ਕੀ ਕੰਮ ਕਰਤਾ। ਅੱਛਾ, ਤੁਸੀਂ ਹੋਰ ਦੇਖੋ, ਉਹ ਜਿਹੜੇ ਆਪਣਾ ਉੱਲੂ ਸਿੱਧਾ ਕੱਢ ਕੇ, ਆਪਣਾ ਮਤਲਬ ਕੱਢ ਕੇ ਪਾਸੇ ਹੋ ਜਾਂਦੇ ਨੇ, ਉਹ ਪਿੱਛੇ ਖੜੇ ਆ। ਸਰਬਜੀਤ ਚੁੱਪ ਕਰਿਆ ਖੜਾ, ਉਹ ਬੋਲਿਆ ਹੀ ਨਹੀਂ, ਉਹਨੂੰ ਪਤਾ ਕਿ ਮੈਨੂੰ ਕੀ ਲੋੜ ਆ ਬੋਲਣ ਦੀ, ਮੈਂ ਐਮਪੀ ਬਣ ਗਿਆ, ਪੰਜ ਸਾਲ ਮੈਨੂੰ ਤਨਖਾਹ ਮਿਲ ਜਾਣੀ ਹੈ, ਉਹਦੇ ਬਾਅਦ ਪੈਨਸ਼ਨ ਲੱਗ ਜਾਣੀ ਹੈ, ਪੰਜ ਸੱਤ ਕਰੋੜ ਰੁਪਈਆ ਉਦਾਂ ਇਕੱਠਾ ਕਰ ਲੈਣਾ, ਉਹਨੂੰ ਕੀ ਫਿਕਰ ਹੈ, ਉਹ ਮੌਜ ਨਾਲ ਖੜਾ ਹੈ, ਟੈਨਸ਼ਨ ਫਰੀ ਹੋਇਆ। ਤੇ ਇਹ ਲਗੌੜਾਂ ਜਿਹੜੀਆਂ ਨੇ ਮੀਡੀਆ ਸਾਹਮਣੇ ਬਕ ਬਕ ਕਰਦੀਆਂ ਨੇ, ਆਹ ਕਰਤੂਤਾਂ ਇਹਨਾਂ ਦੀਆਂ। ਤਰਨ ਤਾਰਨ ਦੇ ਲੋਕਾਂ ਨੂੰ ਬੇਨਤੀ ਹੈ ਜੀ, ਧਿਆਨ ਦੇ ਨਾਲ ਸੁਣਿਓ, ਅਸੀਂ ਪੰਜਾਬ ਦੀ ਗੱਲ ਕਰਨੀ ਹੈ। ਇਹ ਉਹ ਲੋਕ ਨੇ ਜਿਹੜੇ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਇਹ ਪੰਥ ਹਿਤੈਸ਼ੀ ਬਣ ਕੇ ਪੰਥ ਦਾ ਨਾਅਰਾ ਲਾ ਕੇ ਤੁਹਾਨੂੰ ਗੁੰਮਰਾਹ ਕਰ ਰਹੇ ਨੇ। ਸਭ ਤੋਂ ਜੇ ਗੁੰਡਾਗਰਦੀ ਕੋਈ ਕਰਦਾ ਹੈ ਨਾ, ਇਹ ਵਾਰਸ ਪੰਜਾਬ ਦੀ ਜਥੇਬੰਦੀ ਦਾ ਜਿਹੜਾ IT cell ਹੈ ਉਹ ਕਰਦਾ। ਇਹਨਾਂ ਦੀ ਫੇਕ ਆਈਡੀਆਂ ਦੇਖੋ, ਫੇਕ ਪੇਜ ਦੇਖੋ ਨੇ ਤੁਸੀਂ ਬਣੇ ਹੋਏ, ਉਹਤੇ ਜੇ ਕੋਈ ਬੰਦਾ ਨੂੰ ਸਵਾਲ ਕਰਦਾ, ਉਹਨੂੰ ਇਹੋ ਜਿਹੀਆਂ ਗਾਲਾਂ ਕੱਢਦੇ ਨੇ ਬੰਦੇ ਕਮੈਂਟਾਂ ਦੇ ਵਿੱਚ। ਇਹਨਾਂ ਦੀਆਂ ਚੈੱਕ ਕਰਕੇ ਦੇਖੋ ਤੁਸੀਂ ਜਿਹੜੀਆਂ ਫੇਕ ਆਈਡੀਆਂ ਨੇ, ਸਭ ਤੋਂ ਗੰਦ ਇਹਨਾਂ ਨੇ ਪਾਇਆ ਹੋਇਆ, ਸਭ ਤੋਂ ਵੱਧ ਗੰਦ ਇਹਨਾਂ ਨੇ ਪਾਇਆ ਹੋਇਆ। ਅੱਛਾ, ਹੁਣ ਇੱਕ ਬੇਨਤੀ ਸੁਣਿਓ ਧਿਆਨ ਦੇ ਨਾਲ।
ਜਦੋਂ ਪੱਤਰਕਾਰਾਂ ਦੇ ਨਾਲ ਬਹਿਸ ਬਸਈਆ ਹੁੰਦਾ, ਉੱਥੇ ਪਤਾ ਕੌਣ ਖੜਾ? ਇੱਕ ਉਹਦਾ ਸਿਮਰਨਜੀਤ ਮਾਨ ਦਾ ਮੁੰਡਾ ਖੜਾ, ਇਮਾਨ ਸਿੰਘ ਕੀ ਉਹਦਾ ਨਾਮ, ਜਿਹੜਾ ਕਹਿੰਦਾ ਸੀ ਗੁਰੂ ਅੰਗਦ ਦੇਵ ਪਾਤਸ਼ਾਹ ਤੱਤੇ ਤਵੇ ਤੇ ਬੈਠੇ ਨੇ। ਉਹਨੂੰ ਇਹ ਨਹੀਂ ਪਤਾ ਸੀ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਬੈਠੇ, ਗੁਰੂ ਅੰਗਦ ਦੇਵ ਪਾਤਸ਼ਾਹ ਬੈਠੇ। ਉਹ ਖੜਾ ਪਿੱਛੇ। ਪਹਿਲਾਂ ਦਾੜ੍ਹੀ ਬੰਨ੍ਹਦਾ ਸੀ, ਹੁਣ ਦਾੜ੍ਹੀ ਉਹਨੇ ਖੁੱਲ੍ਹੀ ਛੱਡੀ ਹੋਈ ਹੈ। ਉਹ ਪਿੱਛੇ ਖੜਾ, ਮੰਡ ਖੜਾ ਉੱਥੇ ਇੱਕ, ਤੇ ਅੰਮ੍ਰਿਤਪਾਲ ਦਾ ਪਾਪਾ ਖੜਾ, ਦੋ ਚਾਰ ਹੋਰ ਖੜੇ ਆ। ਇਹ ਪਤਾ ਕੌਣ ਨੇ? ਇਹ ਉਹ ਨੇ, ਇਹਨਾਂ ਦੀਆਂ ਆਪਣੀਆਂ ਤਾਂ ਲੱਤਾਂ ਭਾਰ ਨਹੀਂ ਝੱਲਦੀਆਂ। ਉਹ ਜਿਹੜਾ ਸਨੀ ਦਾ ਭਰਾ ਹੈਗਾ, ਕੀ ਉਹਦਾ ਨਾਮ, ਮਨਦੀਪ, ਉਹ ਖੜਾ ਕਰਤਾ ਉੱਥੇ। ਤੁਸੀਂ ਦੇਖਿਆ ਜਿਹੜੇ ਕੂਕਾ ਲਹਿਰ ਚੱਲੀ ਸੀ, ਉਹਨਾਂ ਕੋਲ ਡੋਲ ਹੁੰਦੇ ਸੀ ਤੇ ਉਹ ਪਾਣੀ ਭਰਨ ਵਾਸਤੇ ਕਿੱਦਾਂ ਮਾਂਜਦੇ ਸੀ ਉਹ ਕੱਕੇ ਰੇਤੇ ਨਾਲ, ਪਤਾ ਤੁਹਾਨੂੰ? ਟਿੱਬਿਆਂ ਦੇ ਰੇਤੇ ਨਾਲ ਐ ਮਾਂਜ ਮਾਂਜ ਕੇ ਲਿਸ਼ਕਾ ਦਿੰਦੇ ਸੀ ਉਹ। ਤਰਨ ਤਾਰਨ ਵਾਲੇ ਨਾ ਇਦਾਂ ਮਾਂਜਣਗੇ, ਧਿਆਨ ਰੱਖਿਓ। ਨਿਹੰਗ ਪਤਾ ਕਿੱਦਾਂ ਬਾਟੇ ਮਾਂਜਦੇ ਹੁੰਦੇ ਆ? ਸਰਬ ਲੋਹ ਵਾਲੇ ਰਗੜੇ ਜਾਂਦੇ ਆ ਉਹ ਪੀ ਕੇ ਨਾ ਸਰਦਈ ਪਹਿਲਾਂ ਐ ਸੈੱਟ ਹੋ ਜਾਂਦੇ, ਫਿਰ ਦੇ ਰਗੜੇ ਤੇ ਰਗੜਾ, ਇਦਾਂ ਮਾਂਜਣਗੇ ਤੁਹਾਨੂੰ ਤਰਨ ਤਾਰਨ ਦੇ ਲੋਕ, ਕਿਉਂਕਿ ਤੁਹਾਡੀਆਂ ਕਰਤੂਤਾਂ ਦਾ ਪਤਾ ਹੈ। ਨਾ ਫਰੀਦਕੋਟ ਤੇ ਕੁਛ ਹੋਇਆ, ਨਾ ਖਡੂਰ ਸਾਹਿਬ ਕੁਛ ਹੋਇਆ। ਇਹਨਾਂ ਲੋਕਾਂ ਤੋਂ ਬਚਿਓ ਜੀ, ਇਹ ਹਰਾਮਖੋਰ ਨੇ ਸਿਰੇ ਦੇ। ਔਰ ਇਹਨਾਂ ਦੇ ਵਿੱਚ ਜਿੰਨੇ ਵੀ ਬੰਦੇ ਹੁਣ ਤੱਕ ਆਏ ਨੇ ਨਾ, ਇਹ ਗੱਲ ਸਪਸ਼ਟ ਹੈ। ਪਹਿਲਾਂ ਅੰਮ੍ਰਿਤਪਾਲ ਦੀ ਗੱਲ ਕਰ ਲਓ, ਉਹ ਠਰਕੀ ਨਿਕਲਿਆ, ਕੋਈ ਸ਼ੱਕ ਹੈ? ਤੇ ਫਿਰ ਜਿਹੜਾ ਮੁੰਡਾ ਇਹਨਾਂ ਨੇ ਬਰਿੰਦਰ ਕੁੱਟਿਆ ਸੀ, ਉਹਦੇ ਬਾਰੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਤੇ ਉਦੋਂ ਵੀ ਇੱਕ ਕੁੜੀ ਦੀ ਗੱਲ ਚੱਲਦੀ ਸੀ, ਜਿਹੜਾ ਅਜਨਾਲੇ ਤੇ ਨੇ ਹਮਲਾ ਕੀਤਾ ਥਾਣੇ ਤੇ, ਉਹ ਤਾਂ ਹੀ ਕੀਤਾ ਸੀ। ਕੋਈ ਪੰਥਕ ਮੁੱਦਾ ਨਹੀਂ, ਕੋਈ ਪੰਥਕ ਮਸਲਾ ਨਹੀਂ। ਅੱਛਾ, ਜਿਹੜਾ ਸਨੀ ਹੈ, ਉਹਦਾ ਭਰਾ ਜਿਹੜਾ ਖੜਾ ਕੀਤਾ ਤਰਨ ਤਾਰਨ ਤੋਂ, ਉਹਦੇ ਮੁੱਦੇ ਪਤਾ ਕੀ ਹੈ? ਉਹ ਕਹਿੰਦਾ ਜੀ ਤੁਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਨਾ ਕਰੋ, ਤੁਸੀਂ ਮੇਰੇ ਮੁੱਦਿਆਂ ਦੀ ਗੱਲ ਕਰੋ। ਮੈਂ ਕਹਿੰਦਾ ਬੇਅਦਬੀ ਰੋਕੂੰਗਾ। ਇੱਕੋ ਪਤਾ ਨਹੀਂ ਇਧਰ ਸਮਾਣੇ ਵਾਲੇ ਪਾਸੇ ਖੰਭੇ ਤੇ ਚੜ੍ਹਿਆ ਬੈਠਾ ਫੌਜੀ ਕੋਈ, ਉਹਦੀ ਗੱਲ ਕਰੂੰਗਾ। ਤੇ ਫਿਰ ਐਨ ਐਸ ਏ ਹਟਾਵਾਂਗੇ ਅੰਮ੍ਰਿਤਪਾਲ ਤੋਂ। ਅੱਛਾ, ਜਿਹੜੀ ਗੱਲ ਦਾ ਰੌਲਾ ਪੈਂਦਾ ਸੀ ਉਹ ਤਾਂ ਮੁੱਕਰ ਗਿਆ। ਉਹ ਕਹਿੰਦਾ ਮੈਂ ਕਦੋਂ ਕਿਹਾ ਵੀ ਅਸੀਂ ਖਾਲਿਸਤਾਨ ਮੰਗਦੇ ਹਾਂ? ਇਦਾਂ ਪਹਿਲਾਂ ਅੰਮ੍ਰਿਤਪਾਲ ਕਹੀ ਗਿਆ, ਅੰਮ੍ਰਿਤਪਾਲ ਦੀ ਮਾਤਾ ਕਹੇਗੀ, ਤੇ ਮੀਡੀਆ ਨੇ ਉਹਦੀਆਂ ਦੋਨੇ ਵੀਡੀਓ ਇਕੱਠੀਆਂ ਚਲਾਤੀਆਂ। ਇੱਕ ਚ ਕਹਿੰਦੀ ਹੈ ਖਾਲਿਸਤਾਨ ਚਾਹੀਦਾ, ਦੂਜੇ ਚ ਮੁੱਕਰ ਗਈ। ਉਹ ਦੋਨੇ ਇਕੱਠੀਆਂ ਕਰਕੇ ਚਲਾਤੀਆਂ। ਇਹ ਲੋਕ ਨੇ ਇਹ ਹਰਾਮਖੋਰ, ਸਿਰੇ ਦੇ ਹਰਾਮਖੋਰ।
ਖਾਲਿਸਤਾਨ ਤੁਹਾਨੂੰ ਨਹੀਂ ਚਾਹੀਦਾ, ਸਾਨੂੰ ਚਾਹੀਦਾ। ਖਾਲਿਸਤਾਨ ਪਤਾ ਕਿਹੜਾ ਹੋਵੇ? ਜਿੱਥੇ ਇਮਾਨਦਾਰ ਲੀਡਰ ਹੋਣ, ਲੋਕ ਚਾਹਣ ਵੀ ਇਮਾਨਦਾਰ ਲੀਡਰ ਚੁਣਨੇ ਨੇ, ਬਿਨਾਂ ਪੈਸੇ ਤੋਂ, ਬਿਨਾਂ ਖਰਚ ਕੀਤੇ ਤੋਂ, ਹਰੇਕ ਬੰਦੇ ਦੀ ਗੱਲ ਸੁਣੀ ਜਾਵੇ, ਸਭ ਨੂੰ ਇੱਕੋ ਜਿਹਾ ਅਧਿਕਾਰ ਮਿਲੇ। ਸਾਨੂੰ ਉਹ ਖਾਲਿਸਤਾਨ ਖਾਲਿਸਤਾਨ ਚਾਹੀਦਾ, ਤੁਹਾਡਾ ਕਤੀੜਾਂ ਵਾਲਾ ਖਾਲਿਸਤਾਨ ਨਹੀਂ ਚਾਹੀਦਾ। ਚਾਹੀਦਾ ਖਾਲਿਸਤਾਨ? ਸ਼ਰਮ ਕਰੋ ਮਾੜੀ ਮੋਟੀ। ਪੱਤਰਕਾਰ ਸਵਾਲ ਕਰਦੇ ਨੇ ਤੇ ਤੁਸੀਂ ਬਕਾਊ ਕਹੀ ਜਾਂਦੇ ਹੋ। ਤੁਹਾਡੇ ਨਾਲੋਂ ਬਕਾਊ ਕੌਣ ਹੋਊਗਾ? ਹੁਣ ਸਭ ਨੂੰ ਪਤਾ ਹੈ ਵੀ ਦਿੱਲੀ ਤੋਂ ਤੁਹਾਡੀਆਂ ਬਾਹਾਂ ਮਰੋੜੀਆਂ ਹੋਈਆਂ ਨੇ, ਦਿੱਲੀ ਤੋਂ ਚੱਲਦਾ ਸਾਰਾ ਕੁਝ। ਪਹਿਲਾਂ ਫੋਨ ਘੁੰਮਦਾ ਡਿਬਰੂਗੜ੍ਹ ਨੂੰ, ਉਧਰੋਂ ਫੋਨ ਘੁੰਮਦਾ ਤੁਹਾਡੇ ਵੱਲ ਨੂੰ ਵੀ ਐਦਾਂ ਕਹਿੰਦੇ ਨੇ ਓਏ, ਐਦਾਂ ਕਰੋ। ਆਹ ਜਿਹੜਾ ਕਹਿੰਦੇ ਸੀ ਨਾ ਅੱਗੇ ਰਾਜਾ ਵੜਿੰਗ ਏਦਾਂ ਕਹਿੰਦਾ, ਸਨੀ ਏਦਾਂ ਕਹਿੰਦਾ, ਇਹ ਸਭ ਰਲੇ ਮਿਲੇ ਨੇ। ਕਾਂਗਰਸ ਦੀ ਸਰਕਾਰ ਜਿੰਨੇ ਵਾਰੀ ਪੰਜਾਬ ਵਿੱਚ ਬਣੀ ਆ ਨਾ, ਇਹਨਾਂ ਕਤੀੜਾਂ ਨੇ ਸਪੋਰਟ ਕੀਤੀ ਹੈ। ਭਿੰਡਰਾਂ ਵਾਲੇ ਨੂੰ ਵੀ ਕਾਂਗਰਸ ਨੇ ਬਹਾਇਆ ਸੀ ਅਕਾਲ ਤਖਤ ਤੇ, ਤੇ ਉਹਨੇ ਸਪੋਰਟ ਕਿਹਦੀ ਕੀਤੀ ਹੈ? ਸ਼ਰੇਆਮ ਕਾਂਗਰਸ ਦੀ ਸਪੋਰਟ ਕੀਤੀ ਹੈ। ਤੇ ਅੱਜ ਵੀ ਆ ਮਾਨ ਦਲੀਏ ਹੋਣ, ਵਾਰਸ ਪੰਜਾਬ ਦੇ ਹੋਣ, ਇਹ ਸਨੀ ਵਰਗੇ ਹੋਣ, ਅੰਮ੍ਰਿਤਪਾਲ ਦਾ ਪਾਪਾ ਹੋਵੇ, ਉਹਦਾ ਚਾਚਾ ਹੋਵੇ, ਸਾਰੇ ਕਾਂਗਰਸ ਦੇ ਸਪੋਰਟਰ ਨੇ ਇਹ। ਇੱਥੇ ਕਿਉਂ ਇਲੈਕਸ਼ਨ ਲੜੀ ਹੈ? ਵੀ ਕਾਂਗਰਸ ਦੀਆਂ ਵੋਟਾਂ ਜਾਣੀ ਕਿ ਵੱਧ ਜਾਣ, ਵੀ ਅਸੀਂ ਵੋਟਾਂ ਬਾਦਲਾਂ ਦੀਆਂ ਤੇ ਝਾੜੂ ਪਾਰਟੀ ਨੇ ਖਰਾਬ ਕਰੀਏ। ਪਰ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ, ਕੂਕਿਆਂ ਦੇ ਡੋਲ ਵਾਂਗੂ ਮਾਂਜੇ ਜਾਣਗੇ ਇਹ, ਕਿਸੇ ਨੂੰ ਕੋਈ ਨਹੀਂ ਪੁੱਛਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।